ਅੱਜ ਆ ਗਏ ਨਵੀਂ ਜਗ੍ਹਾ ਤੇ ਹੈ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ।
ਹਾਂਜੀ।
ਅੱਜ ਨਵੇਂ ਪਾਸੇ ਚਰੀ ਨੂੰ ਵਾਢਾ ਲਾਤਾ।
ਹਾਂ।
ਪਰ ਬਸ ਕਰਾਈ ਵੀ ਗਰਮੀ ਨੇ।
ਗਰਮੀ ਨੇ ਇੱਕ ਪੱਤਾ ਵੀ ਨਹੀਂ ਹਿਲਦਾ।
ਪੱਤਾ ਵੀ ਨਹੀਂ ਹਿਲਦਾ ਜੇ ਕਹੂੰ ਹੁੰਦਾ। ਚਰੀ ਵਧੀਆ।
ਉਹ ਤਾਂ ਵਧੀਆ ਐਨ। ਵੱਢਣੀ ਵੀ ਸੌਖੀ ਐਨ।
ਕੱਖ ਵੀ ਨਹੀਂ ਹੈਗਾ ਵਿੱਚ।
ਕੱਖ ਵੀ ਨਹੀਂ ਹੈਗਾ।
ਐ ਸਾਫ ਚਰੀ।
ਵੱਢ ਲਈ, ਥੋੜੀ ਜਿਹੀ ਰਹਿ ਗਈ ਹੈ ਸਿੱਧੀ ਕਰਕੇ।
ਵੱਢਤੇ ਦੋ ਦਿਨ ਦੇ।
ਲੈ ਚੱਲੀਏ। ਗਰਮੀ ਨੇ ਬਸ ਕਰਾਈ ਪਈ ਹੈ।
ਚੱਲ ਕੋਈ ਨਹੀਂ, ਇਹਦਾ ਵੀ ਟਾਈਮ ਆ। ਹਜੇ ਤਾਂ ਭਾਦੋਂ ਆਉਣਾ।
ਹਾਂਜੀ। ਹਾਂਜੀ।
ਭਾਦੋਂ ਚ ਦੇਖੀਂ ਜਾ ਕੇ। ਪੜਦਾ ਹੈ।
ਹਿਊਮਸ ਜੀ ਹੋ ਜਾਂਦੀ ਆ ਫਿਰ।
ਜੇ ਤਾਂ ਸ਼ਾਮ ਨੂੰ ਕੱਖ ਵੱਢਦੇ ਤਾਂ ਵੀ ਪੰਗਾ। ਜੇ ਸਵੇਰੇ ਵੱਢਦੇ ਤਾਂ ਵੀ ਪੰਗਾ।
ਇਹ ਤਾਂ ਗਿੱਲੇ ਗਿੱਲੇ ਜੇ।
ਸਵੇਰੇ ਆ ਓਸ ਜੀ ਆ। ਗਿੱਲੇ ਗਿੱਲੇ ਜੇ। ਸ਼ਾਮ ਨੂੰ ਊਂ ਸੁੱਕੇ ਸੁੱਕੇ ਜੇ, ਗਰਮੀ।
ਗਰਮੀ ਵੀ ਸ਼ਾਮ ਨੂੰ ਧੁੱਪਾਂ ਹੋ ਜਾਂਦੀ ਆ, ਫਿਰ ਗਰਮੀ ਜ਼ਿਆਦਾ ਲੱਗਦੀ। ਹਲੇ ਹੁਣ ਘੱਟ ਧੁੱਪਾਂ ਏ ਸਾਝਰੇ ਸਾਝਰੇ। ਇਹ ਵੀ ਪੰਗਾ ਏ। ਚਲੋ ਜੀ, ਹੋ ਗਏ ਦੋ ਦਿਨ ਦੇ। ਡਨ ਆ ਦੋ ਦਿਨ ਦੇ।
ਰੱਸੀਆਂ ਪਾਉਣੀਆਂ, ਇੱਕ ਹੀ ਲੱਦ ਲਈਏ?
ਤੁਸੀਂ ਦੱਸੋ, ਆਇਓ ਲੱਦ ਲੈਂਦੇ ਆ। ਆਇਓ ਲੱਦ ਲੈਂਦੇ, ਉੱਪਰੋਂ ਰੱਸੀ ਪਾ ਲਾਂਗੇ।
ਜੇ ਰੱਸੀਆਂ ਪਾ ਕੇ ਰੱਖ ਲੂੰਗਾ, ਘਰਾਂ ਖੜੀਆਂ ਹੋ ਜੂਗੀਆਂ ਜਾ ਕੇ।
ਫਿਰ ਰੱਸੀਆਂ ਪਾ ਲੈਂਦੇ ਆ।
ਜਿਹੜਾ ਖਾਲੀ ਕਰਨੇ ਨੂੰ।
ਹਾਂਜੀ।
ਖੜੀਆਂ ਹੋ ਜੂਗੀਆਂ ਭਰੀ।
ਠੀਕ ਹੈ।
ਦੋ ਤਿੰਨ ਕੁ ਰੱਸੀਆਂ ਪਾ ਲਾ, ਬਾਕੀ ਖੁੱਲੇ ਲੱਦ ਲੈ ਅੱਜ ਵਾਲੇ।
ਠੀਕ ਹੈ ਜੀ।
ਚਲ।
ਚਲੋ।
ਯਾਰ, ਇਹ ਲੱਗਿਆ ਵਾ ਕਾਲਾ ਕੱਦੂ ਕਰਨਾ ਰੂਟਾਵੇਟਰ ਗੈਲ। ਐਮਐਲਏ ਪਨੀਰੀ ਵਿੱਚੇ ਵਾਹਤੀ, ਦੇਖ ਲੈ ਹੈ।
ਉਹ ਤਾਂ ਹੁਣ ਲੋੜ ਤਾਂ ਹੈ ਨਹੀਂ, ਮੈਂ ਚੱਲ ਵਾਹ ਦਿੰਦੇ ਆ।
ਪਹਿਲਾਂ ਬੀਜੀ ਗਈ ਆ।
ਹੋਰ, ਉਹ ਕਰਦੇ ਆ।
ਆ ਬਾਅਦ ਚ ਲੇਟ ਬੀਜਤੀ।
ਹੋਰ, ਇਹ ਰੋਜ਼ਾਨਾ ਬੀਜੀ ਦੀ।
ਹੈਂ?
ਰੋਜ਼ਾਨਾ ਬੀਜੀ ਦੀ, ਕੋਈ ਨਾ,
ਇੱਥੇ ਇੱਕ ਵਾਰੀ ਹੋਰ ਫੇਰ ਹੋਣਾ।
ਹਾਂ, ਹਾਂ।
ਜਿੱਥੇ ਪਨੀਰੀ ਆ।
ਫੇਰ ਤੇ ਨਹੀਂ।
ਬਾਕੀ ਸਾਰਾ ਵਧੀਆ ਬਣ ਜਾਂਦਾ ਹੈ। ਜਿੱਥੇ ਪਨੀਰੀ ਹੁੰਦੀ ਹੈ ਨਾ, ਉਹ ਦੇਖੋ ਜਿਹੜੀ ਆਹ ਢਲੀ ਆ ਸਾਲੀ ਆਹ, ਇਹ ਕੈੜੀ ਹੋ ਜਾਂਦੀ ਆ।
ਕਰਵਾ ਦੇਣਾ ਤੇ ਹੁਣ ਤਾਂ ਹੀ ਮੈਂ ਕਿਹਾ ਵਾ,
ਵਧੀਆ ਬਣ ਗਿਆ ਨਾ, ਵਧੀਆ।
ਹਾਂ। ਇਹ ਹੈ, ਉਹ ਫਾਲੀਆਂ ਕਰ ਬਣਨਾ ਨਹੀਂ ਤਾਂ ਵਧੀਆ।
ਫਾਲੀਆਂ ਕਾ ਕਿੱਥੇ ਬਣਨਾ ਤਾ? ਹਾਂ। ਆਹ ਨਾ, ਇਹ ਫੱਟਾ ਬੜਾ ਚਾਹੀਦਾ ਇਹਨੂੰ।
ਹਾਂ, ਥੋੜਾ ਹਲਕਾ ਹੈ ਨਾ।
ਹਲਕਾ। ਕਾਲੇ ਨੇ ਨਾ ਬੜਾ ਰੱਖਿਆ ਵਾ ਫੱਟਾ। ਹਾਂ। ਕੁੰਡੀ ਵਾਲਾ ਬਹੁਤ ਬੜਾ ਭਾਰੀ ਆ ਉਹ। ਹਾਂ। ਉਹ ਆਹ ਸੁਹਾਗਾ ਬਹੁਤ ਵਧੀਆ ਮਾਰਦਾ।
ਉਹ ਜਿਹੜਾ ਤੇਰੇ ਪਿੱਛੇ ਪਿਆ ਹੋਇਆ।
ਹਾਂ, ਹਾਂ। ਉਹ ਸੁਹਾਗਾ ਬਹੁਤ ਵਧੀਆ ਮਾਰਦਾ। ਹਾਂ। ਹੈ ਤਾਂ ਇਹ ਵੀ ਠੀਕ ਆ, ਭਾਰੀ ਹੋਵੇ।
ਭਾਰੀ ਚਾਹੀਦੀ।
ਲੰਬਾ ਨਾ ਵੀ ਹੋਵੇ ਚਾਹੇ ਜਿੱਕਣਾ ਪਿੱਛੇ ਨੂੰ, ਹਾਂ, ਉਹ ਭਾਰੀ ਹੋਵੇ ਬਸ। ਭਾਰੀ। ਇਹ ਐਂਗਲ ਹੈ, ਹੌਲੀ ਆ ਇਹ।
ਹੌਲੀ।
ਮੈਂ ਵੀ ਦਵਾਈ ਲਿਆਇਆ ਤਾਂ ਰਿਫਟ ਪਲੱਸ।
ਅੱਛਾ।
ਮੈਂ ਪਾ ਦਈਏ ਉਧਰ।
ਨਾ, ਵਧੀਆ ਦਵਾਈ ਹੈ ਇਹ।
ਪਹਿਲਾਂ ਕੱਲੀ ਰਿਫਟ।
ਉਹ ਲੈ ਲੈਣੀ ਸੀ, ਮੇਰੇ ਕੋਲ ਬੋਤਲ ਪਈ ਆ, ਇਹਦੀ ਬਣਾਈ ਆ।
ਉਹ ਤਾਂ ਹੈਗੀ ਆ, ਹੈਗੀ ਆ।
ਖੁਰਾਕ ਮਾਰੇ ਹੋਏ ਆ।
ਹਾਂ, ਕਿੱਥੇ ਪਈ ਆ ਉਹ?
ਚਲੀਆਂ ਪਈ ਆ।
ਤਾਂ ਕੋਈ ਨਹੀਂ, ਪਹਿਲਾਂ ਰਿਫਟ ਹੁੰਦੀ ਦੀ ਕੱਲੀ, ਹੁਣ ਪਲੱਸ ਕਰਤੀ, ਦੇਖ ਲੈ।
ਹਾਂ।
ਰੇਟ ਵਧਾਤਾ ਹੋਣਾ 20-50 ਰੁਪਏ।
ਤਾਂ ਹੀ ਕਰਿਆ ਇਹ।
ਰਿਫਟ ਪਲੱਸ।
ਮੈਂ ਵੀ ਇਹੀ ਪਾਈ ਆ।
ਰਿਫਟ ਪਲੱਸ ਨਹੀਂ, ਦਵਾਈ ਵਧੀਆ ਹੈ।
ਯਾਰ, ਇਹ ਤਾਂ 652 ਲਿਖਿਆ, ਮੈਂ ਕਹਿੰਦਾ ਮੇਰੇ ਕੋਲ 700 ਕੁਛ ਲਿਖਿਆ ਵਾ।
ਫਿਰ ਤੇਰੀ ਰਿਫਟ ਪਲੱਸ ਨਹੀਂ ਹੋਣੀ, ਉਹ ਸਾਲਟ ਇਹੀ ਹੋਊਗਾ, ਕੰਪਨੀ ਕੋਈ ਹੋਰ ਹੋਣੀ ਆ।
ਇਹ ਆਹੀ ਬੋਤਲ ਇਸ ਤਰ੍ਹਾਂ ਦੀ ਹੋਊਗੀ।
ਬੋਤਲ ਹੋਊਗੀ ਆ, ਨਾਂ ਦਾ ਚੱਕਰ ਆ।
ਹਾਂ, ਇਹਦਾ ਫਰਕ ਹੋਣਾ।
ਇਹ ਸਿੰਜੈਂਟਾ ਕਿਹੜੀ ਦੀ ਆ ਇਹ?
ਇਹ ਸਿੰਜੈਂਟਾ ਦੀ ਆ। ਰਿਫਟ ਪਲੱਸ ਦੀ, ਜਿਹੜੀ ਰਿਫਟ ਦੀ ਪਹਿਲਾਂ, ਫਿਰ ਰਿਫਟ ਪਲੱਸ ਕੱਢਤੀ, ਜਿਹੜਾ ਪਹਿਲਾਂ ਬਾਇਰ ਨੇ ਟੌਪ ਕੱਢੀ ਤੀ, ਫਿਰ ਟੌਪ ਸਟਾਰ ਕੱਢਤੀ, ਫਿਰ ਕੋਈ ਆ ਗਈ, ਬਸ। ਚੱਲ, ਨਿਬੇੜਤਾ।
ਬਾਜਰਾ ਨਾ ਬੀਜ ਨੇ ਤੇਰੀ ਵੀ ਬੜੀ ਥੋੜੀ ਜਮੀ ਭੋਰੀ ਦੇ ਉੱਤੇ।
ਚੱਲ ਦੇਖਦੇ ਆ, ਪਹਿਲਾਂ ਸੁੱਕੇ ਤਾਂ ਸਹੀ ਹੁਣ।
ਨਾ ਸੁੱਕਿਆ, ਆ ਤਾਂ ਸੁੱਕਿਆ ਹੀ ਆ।
ਇੱਧਰ ਨਹੀਂ ਬੀਜਣਾ ਹੈਗਾ, ਉੱਪਰੇ ਬੀਜਣਾ।
ਆ ਇੱਕ ਨਹੀਂ ਰੱਖਣਾ।
ਲਓ ਜੀ, ਧਾਨਾਂ 'ਚ ਦਵਾਈ ਲੱਗੇ ਪਾਉਣ। ਆਇਆ ਬਾਈ, ਮੈਂ ਕਿਹਾ ਬੰਦੇ ਨੂੰ ਵੀ ਸਿਖਾਈਏ ਇਹਨੂੰ ਆਪਣੇ ਨੂੰ। ਲੰਘਿਆ ਅੱਗੇ। ਇੱਧਰਲੇ ਖੇਤ 'ਚ, ਛੋਟੇ ਖੇਤ 'ਚ ਪਾਉਂਗਾ। ਲਾ ਢੱਕਣ, ਦੇਖੀਏ ਤੈਨੂੰ ਵੀ, ਤਾਂ ਹੀ ਸਿੱਖੂਗਾ। ਲੱਗ ਗਿਆ। ਹੁਣ ਐ ਦੇਖ ਲੈ ਵੀ ਇੱਥੇ ਕਾਹਨੂੰ ਡੋਲਦਾ, ਸਾਰੇ ਖੇਤ 'ਚ ਮਕਾਉਣੀ ਆ ਇਹ।
ਮਕਾਉਣੀ ਆ।
ਹਾਂ।
ਠੀਕ ਹੈ ਜੀ।
ਬਾਕੀ ਦੇਖਦਾ ਵੀ ਕਿੰਨੀ ਕੁ ਪਾਉਂਦਾ ਵੱਧ ਘੱਟ। ਉਹ
ਠੀਕ ਹੈ ਜੀ।
ਮੈਂ ਇੱਧਰਲੇ ਖੇਤ 'ਚ ਪਾਉਂਦਾ ਬੜੇ 'ਚ, ਤੂੰ ਛੋਟੇ 'ਚ ਪਾ ਦੇ। ਗੈਲ ਗੈਲ ਦੇਖਿਆ ਤਾਂ ਪਾਣੀ ਤਾਂ ਨਹੀਂ ਚੋਂਦਾ ਕਿਤੇ?
ਹਾਂਜੀ, ਦੇਖਿਆ।
ਗੰਨੇ ਕੀ? ਹੈਂ?
ਠੀਕ ਹੈ, ਇੱਕ ਜਗ੍ਹਾ ਤੋਂ ਉੱਥੇ ਮੈਂ ਪੈਰ ਮਾਰ ਕੇ ਹਟਾ ਤਾ।
ਠੀਕ ਆ। ਗੰਨੇ ਕੀ ਨਹੀਂ?
ਹਾਂਜੀ, ਹਾਂਜੀ।
ਬਸ ਠੀਕ ਆ। ਉਧਰ ਨਾ ਚੋਵੇ, ਦੇਖ ਲੈਣਾ ਤਾਂ, ਨਹੀਂ ਤਾਂ ਲਿਫਾਫੇ ਦੇ ਥੱਲੇ ਨੂੰ ਲੰਘਦਾ। ਹਾਂ, ਦੇਖ ਲੈ।
ਉਧਰ ਜਿਕਣਾ ਉੱਥੇ ਦਾ ਉੱਪਰ ਨਹੀਂ ਸੀ ਹੁੰਦਾ, ਪਰ ਓਨਾ ਤੇਜ਼ ਨਹੀਂ ਤਾਂ, ਹੌਲੀ ਹੌਲੀ ਚੱਲਣਾ।
ਉੱਥੇ ਤਾਂ ਬਹੁਤ ਤੇਜ਼ ਤਾ।
ਹਾਂ।
ਚੱਲ ਪਾਈਏ। ਕਰੀਏ ਸ਼ੁਰੂ ਰਿਫਟ ਪਲੱਸ।
ਜੀ।
ਬਸ ਨਿਬੇੜ ਤਾਂ, ਟੂਟੀਆਂ ਦਾ ਵੀ ਲੱਗੇ ਹੋਏ ਆ। ਕਰਤੀਆਂ ਆਪੇ ਫਿੱਟ ਤਿੰਨੇ।
ਤਿੰਨੇ ਲਾਤੀਆਂ ਜੀ।
ਦੇਖ ਲੈ। ਠੀਕ ਆ ਕਿ ਨਹੀਂ?
ਹਾਂਜੀ, ਬਸ ਠੀਕ ਹੈ।
ਹੈਂ?
ਓਕੇ, ਓਕੇ, ਓਕੇ ਦੀ ਰਿਪੋਰਟ। ਹਾਲੇ ਤਾਂ ਪਾਣੀ ਉੱਪਰ ਛੱਡ ਕੇ ਆਉਂਗਾ ਮੈਂ।
ਛੱਡਿਆ ਹੀ ਪਾਣੀ।
ਹਾਂਜੀ, ਬਾਹ ਵੀ ਜੋੜਦੀ ਅੰਦਰ, ਫਿਰ ਗੀਜ਼ਰ ਦਾ ਵੀ ਆਉਣ ਲੱਗ ਜੂ।
ਇੱਕਾ ਪੁਆਇੰਟ ਰਹਿ ਗਿਆ ਹੁਣ, ਇਹ ਵੀ ਜੋੜ ਦੇਣਾ ਤੇਰਾ 5 ਮਿੰਟ ਚ। ਹੁਣ ਰਹਿ ਗਿਆ ਬਿਜਲੀ ਦਾ।
ਠੀਕ ਹੈ।
ਨਹੀਂ ਤਾਂ ਉਹ ਵੀ ਨਿਬੇੜ ਦੇਣਾ ਤਾਂ ਅੱਜ ਅਸੀਂ ਮਾੜਾ ਮੋਟਾ। ਸਾਡਾ ਬੰਦਾ ਕਹਿੰਦਾ ਮੈਂ ਨਾਨਕਿਆਂ ਨੂੰ ਜਾਣਾ।
ਹੋਰ ਜੀ।
ਇਹ ਰੋਂਡੀ ਕਰ ਦਿੰਦਾ ਇਹ ਕਦੇ ਕਦੇ।
ਰੋਂਡੀ ਨਹੀਂ, ਪਿਛਲੀ ਵਾਰੀ ਮੈਂ ਮਨਾ ਕਰਤਾ ਤਾ, ਫਿਰ ਸ਼ਾਮ ਨੂੰ ਲੇਟ ਹੋ ਗਏ ਤੇ। ਇਸ ਵਾਰੀ ਹੁਣ ਮੈਂ ਜਾਊਂਗਾ।
ਅੱਛਾ।
ਹੋਰ ਜੀ।
ਨਾਨਕੇ ਵੀ ਜਾਈਦਾ ਹੁੰਦਾ ਛੇਤੀ ਛੇਤੀ। ਹਾਂ।
ਜਾ ਕੇ ਆਉਣਾ ਵੀ ਚਾਹੀਦਾ। ਦਾਤੀ ਲਿਆਏ ਨਵੀਂ ਹੈ? ਮੈਂ ਦੇਖੀ ਓ ਨਹੀਂ। ਬਸ ਠੀਕ ਆ, ਵਧੀਆ।
ਵਧੀਆ।
ਹਾਂਜੀ। ਉਹਦੇ ਨਾਲ ਦੀ ਆ ਜਿਹੜੀ ਦੂਈ ਆ, ਉਹਦਾ ਵੀ ਹੈਂਡਲ ਬਰੀਕ ਆ।
ਪੈਪਰ ਰੈਂਚ।
ਪੈਪਰ ਰੈਂਚ ਅੰਦਰ ਹੀ ਆ ਮੈਨੂੰ ਲੱਗਦਾ ਜੀ, ਅੰਦਰ ਹੀ ਪਿਆ।
ਚੱਲੀਏ ਅੰਦਰ?
ਚਲੋ।
ਚਲ, ਫੜ ਇੱਧਰ ਕਰ ਦੇ।
ਆ ਵੀ ਚੱਕ ਲਓ, ਦੋਹੇ ਪਾਸੇ ਕੱਸ ਲਓ।
ਇੰਨੇ ਕੁ ਮਾੜੇ ਮੋਟੇ ਕੰਮ ਤਾਂ ਸਿੱਖਣੇ ਚਾਹੀਦੇ ਆ। ਮਾੜੇ ਮੋਟੇ ਤੇ ਹੁਣ ਇੰਨੇ ਕੰਮ ਨੂੰ ਹਰੇਕ ਨੂੰ।
ਇੰਨੀ ਛੇਤੀ ਮਿਸਤਰੀ ਵੀ ਨਹੀਂ ਆਉਂਦਾ ਛੋਟੇ ਮੋਟੇ ਕੰਮ ਨੂੰ ਫਿਰ।
ਉਹੀ ਕਹਿੰਦਾ।
ਪਲੰਬਰ ਵੀ ਹਰੇਕ ਕੰਮ ਨੂੰ ਨਹੀਂ ਆਉਂਦਾ।
ਹੁਣ ਜੇ ਇੱਕ ਟੂਟੀ ਲਾਉਣੀ, ਪਲੰਬਰ ਨੂੰ ਆਉਣੇ ਦਾ ਕਿਆ ਫਾਇਦਾ? ਇੱਕ ਟੂਟੀ ਦੇ, ਇੱਕ ਅੱਧੀ ਟੂਟੀ ਤਾਂ ਆਪੇ ਲਾ ਲਈ ਦੀ ਇਹ ਜੀਆਂ, ਹੈ ਨਾ ਜੀ?
ਕਹਿੰਦਾ ਵੀ ਹਰੇਕ ਕੰਮ ਸਿੱਖ ਲਓ ਬਸ। ਕੋਈ ਤਾਂ ਕੰਮ ਲੋਟ ਆਈ ਜਾ ਕਰਦਾ। ਚੱਲ।
ਚਲਿਏ ਜੀ, ਚਲੋ।
ਉਹ ਕਿੱਦਾਂ ਕਾਲੇ? ਵਿਹਲੇ ਬੈਠੇ ਆ, ਦੇਖ ਲਾ। ਜੀਰੀ ਨਹੀਂ ਮਿਲਦੀ ਕੱਲ੍ਹ ਨੂੰ ਲਾਉਣ ਨੂੰ।
ਬੂਟਿਆਂ ਦੇ ਵਿਹਲੇ ਕਰ।
ਉਹ ਰਾਜੂ ਕੱਦੂ ਆਊਗਾ ਤਾਂ ਇਹ ਲਾਈਟ ਤਾਂ ਆਉਂਦੀ ਨਹੀਂ ਹੁਣ।
2 ਸਾਲ ਪਹਿਲਾਂ ਤੁਹਾਡੀ ਮਿੰਨਤਾਂ ਕਰਦੇ ਤੇ।
2 ਸਾਲ। ਵੇਖ ਲਾ।
ਬੂਟਿਆਂ ਨੇ ਵਿਹਲੇ ਕਰੇ।
ਸੁੱਖ ਦਾ ਪਿਆ ਤਾਂ ਹੈਗਾ, 4-5 ਦਿਨ ਪਹਿਲਾਂ ਆ ਜਾਂਦੇ ਨੇ, ਇੰਨੇ ਚ ਫਰਕ ਪੈ ਜਾਂਦਾ, ਜੱਸੇ ਦੇ ਸਾਰਾ ਤੁਹਾਨੂੰ ਮਿਲ ਜਾਣਾ ਤਾਂ।
ਪਹਿਲਾਂ ਕੀ ਕਰਦੇ ਤੇ ਇਹ? ਟਾਈਮ ਬਚੇਗਾ तो लगा देंगे।
ਹੈਂ?
चौतेला, ये सब चौते मानता नहीं है रेता।
ਚਲੋ, ਉਹ ਗੱਲ ਵੱਖਰੀ ਆ ਤੁਹਾਡੀ।
ये सब तो रेता नहीं मानता।
है ना दिया? पहले क्या करते थे? अगर टाइम होगा, बच गया तो लगा देंगे।
नहीं ना सही सरदार जी, अभी हमारे पास टाइम ही नहीं है।
हाँ, जे कोई मिलता लगा लो बस।
ਹੁਣ ਅਸਲ 'ਚ ਨਾ ਜਿਹੜੀ ਪਹਿਲੀ ਤਰੀਕ ਤੇ ਸਟਾਰਟ ਹੋ ਗਈ, ਉਹਨੇ ਵਿਹਲੇ ਕਰਤੇ। ਅੱਗੇ ਹੁੰਦੀ ਸੀ 20 ਤੇ, 15 ਤੇ, ਇੱਕੋ ਲੱਖ ਤੇ ਧੱਕਾ ਪੈਂਦਾ ਤਾ। ਅੱਧਿਆਂ ਨੇ ਪਹਿਲੀ ਨੂੰ ਨਿਬੇੜਤਾ, ਕੋਈ 5 ਨੂੰ, ਕੋਈ 10 ਨੂੰ, ਕੋਈ 15 ਨੂੰ, ਕੋਈ 20 ਨੂੰ, ਇੱਕਣਾ ਹੌਲੀ ਹੌਲੀ ਨਿਬੜ ਗਏ।
पिछले साल 15 शुरू हुआ था।
ਹਾਂ।
ਆਹੋ, ਐਤਕੀ।
ਜਿਹੜੇ ਸਾਲ 20 ਤੇ ਸ਼ੁਰੂ ਹੋਏ ਕਰਦੀ ਤੀ, ਅੱਜ ਸਮਝ ਲਓ ਤੀਆ ਦਿਨ ਹੁੰਦਾ ਤਾ ਸ਼ੁਰੂ ਹੋਈ ਨੂੰ। ਆਪੇ ਭਈਆਂ ਦੀ ਮਿੰਨਤਾਂ ਕਰਨੀ, ਉਹ ਮੇਰੇ ਆ, ਮੇਰੇ ਆ। ਬਾਕੀ ਲਾਈਟ ਨੇ ਵਿਹਲੇ ਕਰੇ ਵੇ ਤੇ ਹੁਣ ਲਾਈਟ ਨੇ ਜੱਟਾਂ ਦੀ ਬੱਸ ਕਰਾਤੀ।
ਹੁਣ ਨਹੀਂ ਆਉਂਦੀ।
ਹੁਣ ਉਹੀ ਆ 7-8 ਘੰਟੇ ਆਉਂਦੀ, 8 ਘੰਟੇ ਆਉਣੇ ਕਰਕੇ ਪੂਰਾ ਪੂਰੇ ਜੀ ਪਾਣੀ ਪੈਂਦਾ। ਪਹਿਲਾਂ 24 ਘੰਟੇ ਚੱਲਦੀ ਸੀ।
ਅੱਜ ਦਾ ਟ੍ਰਿਪ ਬਹੁਤ ਮਾਰੇ।
ਹਾਂ, ਅੱਜ ਟ੍ਰਿਪ ਬਹੁਤ ਵੱਜੇ।
वो भी 8 घंटे कहाँ अच्छा देता है, कट जाता है, कट जाता है।
ਉਹ ਐਂ ਤਾਂ ਹੁਣ ਕੱਟ ਲੱਗੀ ਜਾਂਦੇ, ਪਰ ਉਹ 8 ਘੰਟੇ ਦੇ ਟਾਈਮ ਕਰਤਾ ਹੁਣ। ਪਨੀਰੀ ਕਾ ਭੋਲੂ ਦਾ ਐ ਸਰ ਗਿਆ ਸਭ ਦਾ। ਵੀਰ ਵੀ ਲਵੇੜ ਕੇ ਵੀਰ ਨੇ ਆਪਣੀ ਸਾਰੀ ਵਾਹਤੀ।
ਇਹਦੇ ਤੇ ਪੱਟੀ ਵੀਰ ਨੇ।
ਹਾਂ, ਇੱਥੇ ਤੇ।
हाँ, तो ये वैसे नहीं किया।
ਇੱਥੇ ਤੇ ਪੱਟ ਕੇ ਉਹਨੇ ਝੱਲੀਆਂ ਵੀ ਛੱਬੀ, ਇੱਥੇ ਵੀ ਛੱਬੀ, ਆਪਣੇ ਸਾਰੀ ਵਾਹਤੀ।
ਬੀਜੀ ਵਾਲੇ ਨਹੀਂ ਕਰਾ।
ਦੋ ਵਾਰੀ ਬੀਜੀ, ਪਹਿਲਾਂ ਬੀਜੀ ਕਹਿੰਦਾ ਘੱਟ ਜੰਮੀ, ਫੇਰ ਬੀਜਤੀ। ਇਹਨਾਂ ਤਾਂ ਅੰਬੀਆਂ ਬਚਾ ਕੇ ਰੱਖਣੀਆਂ ਪੈਣੀਆਂ ਕਾਲੇ ਐਤਕੀ। ਇਹ ਤਾਂ ਹੈ ਤੜਕੇ ਨੂੰ 3 ਵਜੇ ਉੱਠ ਕੇ ਇਕੱਠੀਆਂ ਕਰ ਲੈਂਦਾ।
ਕੌਣ?
ਆ ਬੈਠਾ। 3 ਵਜੇ ਇਕੱਠੀਆਂ ਕਰੀ ਬੈਠਾ। ਇੱਕ ਦਿਨ ਭੋਲੂ ਆ ਕੇ ਛਾਪਾ ਮਾਰ ਲਿਆ, ਭੋਲੂ ਦਾ ਵੀ ਫੜੇ ਲੈਂਦਾ। ਆਦਾ।
नहीं, इकट्ठा करके उरे रख दिया।
ਹਾਂ, ਇਹ ਰੱਖ ਦਿਆ ਤਾਂ ਭੋਲੂ ਇਹ ਸਾਜਰੇ ਆ ਗਿਆ।
हाँ, इकट्ठा किया, यही था। फिर भोलू सरदार आ गया, हाँ, आज तन्नू मैं फाड़ लिया। मैं क्या ले ला, ये आम तो हम लोग खाता ही नहीं।
ਇਹ ਤਾਂ ਵਧੀਆ ਅੰਬ ਆ।
ਇਹ ਨਹੀਂ ਇੰਨਾ ਵਧੀਆ ਹੈਗਾ, ਉਹ ਅੰਬ ਜ਼ਿਆਦਾ ਵਧੀਆ ਉਧਰਲੇ। ਜਾਂ ਉਹ ਅੰਬ, ਇਹ ਅੰਬ ਨੂੰ ਲੱਗੀ ਨਹੀਂ, ਸਭ ਤੋਂ ਵਧੀਆ।
हाँ।
ਹਾਂ, ਇਹ ਸਾਰਿਆਂ ਨਾਲੋਂ ਵਧੀਆ, ਇਹਨੂੰ ਲੱਗੀਆਂ ਹੀ ਨਹੀਂ ਐਤਕੀਂ।
ये आम सारे इकट्ठा करके रखा था, वो आम उधरे इकट्ठा करके रख दिया। भोलू सरदार, हाँ, फाड़ लिया। मैं क्या चकला सारे।
ਧੁੱਪ 'ਚ ਖਰਾਬ ਹੋ ਜਾਣੀਆਂ ਤੀਆਂ।
ਤੜਕੇ ਨੂੰ।
ਆਹੋ, ਇਹਨੇ ਇਕੱਠੀਆਂ ਕਰੀਆਂ, ਧੁੱਪ 'ਚ ਖਰਾਬ ਹੋ ਜਾਣੀਆਂ ਤੀਆਂ।
ਜਦ ਹਾਂ, ਫਿਰ ਧੁੱਪ ਪੈਣ ਲੱਗ ਗਈ ਨਾ 2:30 ਵਜੇ ਤੜਕੇ ਨੂੰ।
ਇਹ ਤਾਂ ਨਹੀਂ ਆਪਣੇ ਖਾਣ ਵਾਸਤੇ ਇਕੱਠੀਆਂ ਦੀਆਂ।
नहीं, वो तो ये हम लोग नहीं खाता।
ਲੈ, ਇਹਦੇ ਲੜਦੀਆਂ ਵੀ ਨਾਲੇ ਇੱਥੇ ਤਾਂ ਤੇਰੇ ਥ੍ਰੈਸ਼ਰ ਨਹੀਂ ਦਿਖਣਾ ਤੇਰਾ, ਉਹਦੇ ਵਿੱਚ ਲਕੋਈਆਂ ਵੀਆਂ।
ओ, हाँ, ये पम्मे सरदार वाले।
ਥ੍ਰੈਸ਼ਰ ਤੇ ਝਰਨੇ ਦੇ ਵਿੱਚ ਪਿੱਛੇ ਨੂੰ ਲਕੋਈਆਂ ਵੀ, ਜਿਹੜੇ ਲੱਭੇ ਵੀ ਨਾ ਕਿਸੇ ਨੂੰ। ਦੇਖ ਲਾ, ਇੰਨਾ ਸਕੀਮੀ ਦਾ ਇਹ।
ਖੜਾ ਕੇ ਜਾਵਾਂ ਹੁਣ ਐਤਕੀ ਫਿਰ, ਹੈਂ।
खड़ा दो ना।
ਇਹਦਾ ਬਾਬੂ ਜੀ ਕੋਲੇ ਲੋਟ ਆਉਂਦਾ ਤਾ।
ये तो बाबूजी खटिया बिछा, मंजा बिछा के कितने आता ना।
ਹਾਂ।
फिर भी बाबूजी चले जाता है रात को, फिर भी हिलौना पा के रात रात।
ਚੱਲਦਾ ਕੱਦੂ ਦਾ ਕੰਮ ਮਾਰੋ ਮਾਰ।
ਬਸ ਕੁਛ ਨਹੀਂ ਹੈਗਾ।
ਹਾਂ, ਨਾਲੇ ਉੱਥੇ ਲੱਗਿਆ ਪਤਾ।
ਨਤੀਏ ਵਾਲੀ ਕੰਮ ਹੈ।
ਹਾਂ, ਆ ਜਾ ਬਹਿ ਉਹ ਬੂਟਾ ਏ।
इतना किराए वाले नहीं है।
ਉਹ ਜਾ ਹੈ ਉਹ ਬੂਟਾ ਹੀ ਬੂਟਾ ਤਾਂ ਹੈਗਾ।
हाँ।
अपने इधर उतना नहीं है।
ਆਪਣਾ ਕਹਿੰਦੇ ਬੂਟਾ ਬਹੁਤ ਆ।
बूटा बहुत।
अपना बूटा है, खास करके ज्यादा, फिर गन्ना हो गया।
ਗੰਨਾ ਵੀ ਹੈਗਾ।
रकबा थोड़ा कट है।
ਹਾਂ, ਰਕਬਾ ਜ਼ਮੀਨ ਆਪਣੇ ਏਰੀਆ 'ਚ ਥੋੜੀ ਥੋੜੀ ਆ, ਪਰ ਬੂਟਾ ਔਰ ਗੰਨਾ ਜ਼ਿਆਦਾ ਆਪਣੇ ਕਿ ਨਹੀਂ। ਜੀਰੀ ਹਿਸਾਬ ਜੀ ਦੀ। ਹੁਣ ਆਹ ਗਬਲਾ ਏਰੀਆ ਦੇਖ ਲਾ, ਜੱਸੇ ਦੀ ਖੇਤ ਦਿਖਦੇ ਆ ਔਰ ਇਹਨੂੰ ਜਾਓ ਝੱਲੀਆਂ ਕਿ ਨਹੀਂ ਦਿਖਦੇ ਆ, ਨਹੀਂ ਸਾਰਾ ਬੂਟਾ ਹੀ ਬੂਟਾ ਦਿਖਦਾ ਤੂੰ ਵਾਲੇ ਨੂੰ ਦੇਖ ਲੈ।
लीजिए, जरा भी बचा भी है, बहुत कम मक्की वाले, कंदी वाले बचा, बाकी बेला वाले सब निबेड़ दिया है। कोई कोई बंदे का जो है बचा हुआ है, वो भी निबेड़ जाना था, जब ये लाइट आपा 3 रोज परेशानी करे ना, ता करके बचा हुआ है।
ਹਾਂ, ਨਹੀਂ ਤਾਂ ਕੱਦਾ ਨਿਬੇੜ ਦੇਣਾ ਤਾ। ਆ ਤਾਂ ਲਾਈਟ ਨੇ ਥੋੜਾ ਜਿਹਾ ਪਰੇਸ਼ਾਨੀ ਕਰਤੀ ਹੁਣ। ਆ ਲੱਗਿਆ ਲਾਂਗਰੀ ਸਬਜ਼ੀ ਬਣਾਉਣ ਆਪਣੀ। ਚੱਲ ਸਾਜਰੇ ਜੱਦਾ ਕਿੱਥੇ ਬੈਠਾ ਗੱਲਾਂ ਮਾਰਦਾ। ਆ ਨਤਈਏ ਨੂੰ ਲਾਏਗਾ ਸਬਜ਼ੀ ਸੁਬਜ਼ੀ ਚੀਰਨ। ਅੱਜ ਕੱਲ ਬਾਜਰਾ ਬੀਜਣਾ ਤਾਂ ਵੀਰ ਨੇ ਭਰਤਾ।
ਬਾਜਰਾ ਨਹੀਂ ਲੈਣਾ ਕਿਸੇ ਨੇ ਬਾਜਰਾ?
ਹਾਂ।
ਮਨਸੂਬੇ ਖੜਾ ਏ।
ਲੈਣਾ।
ਚੱਲ ਦਿਖਾ ਕੇ ਲਿਆਵਾਂ।
ਚੱਲ ਚਲੀਏ।